ਨਿਤਿਨ ਗੁਪਤਾ ਪੁੱਤਰ ਵਿਜੇ ਗੁਪਤਾ ਹੈ, ਰੇਲਵੇ ਸਟੇਸ਼ਨ ਤੇ ਸੈਂਟਰੀ ਦਾ ਕੰਮ ਕਰਦੇ ਆ। ਇਹਨਾਂ ਦਾ ਉੱਥੇ ਸ਼ਾਪ ਆ। ਇਹਨਾਂ ਨੂੰ ਇੱਕ ਥ੍ਰੈਟ ਕਾਲ ਆਈ ਸੀ ਗੋਲਡੀ ਢਿੱਲੋਂ ਦੇ ਨਾਂ ਤੋਂ। ਕਰੋੜ ਰੁਪਏ ਦੀ ਗੱਲ ਕੀਤੀ ਗਈ, ਲਾਸਟ 50 ਰੁਪਏ, 50 ਲੱਖ ਦੀ ਗੱਲ ਆ ਗਈ ਜੀ। 50 ਲੱਖ ਦੀ ਗੱਲ ਕਰਨ ਤੋਂ ਬਾਅਦ ਇਹਨਾਂ ਨੂੰ ਇੱਕ ਵੀਡੀਓ ਸ਼ੇਅਰ ਕੀਤੀ ਗਈ। ਦੋ ਬੰਦੇ ਜਿਹੜੇ ਅੱਜ ਅਸੀਂ ਅਰੈਸਟ ਕੀਤੇ ਆ, ਉਹ 'ਚ ਯਾਦਵਿੰਦਰ ਸਿੰਘ ਉਰਫ ਯਾਦਾ ਤੇ ਸਵਰਨ ਸਿੰਘ ਉਰਫ ਜਿਹੜਾ ਸਨ ਆਫ ਬਲਵੀਰ ਸਿੰਘ ਆ ਜੀ, ਇਹ ਗ੍ਰਿਫਤਾਰ ਕੀਤੇ ਗਏ ਆ ਜੀ। ਇਹਨਾਂ ਕੋਲ ਤਿੰਨ ਪਿਸਟਲ ਬਰਾਮਦ ਹੋਏ 32 ਬੋਰ ਦੇ ਜੀ। ਐਸਐਸਪੀ ਸਾਹਿਬ ਮੈਡਮ ਰਵਜੋਤ ਗਰੇਵਾਲ ਵੱਲੋਂ ਸਾਨੂੰ ਡਾਇਰੈਕਸ਼ਨਾਂ ਮਿਲਦੀਆਂ ਰਹਿੰਦੀਆਂ ਜੀ। ਇੱਕ ਇੰਸੀਡੈਂਟ ਹੋਇਆ ਸੀ ਮੁਕੱਦਮਾ ਨੰਬਰ 211 ਡੇਟਡ 17/9/25 ਨੂੰ ਜੀ। ਨਿਤਿਨ ਗੁਪਤਾ ਪੁੱਤਰ ਵਿਜੇ ਗੁਪਤਾ ਹੈ, ਰੇਲਵੇ ਸਟੇਸ਼ਨ ਤੇ ਸੈਂਟਰੀ ਦਾ ਕੰਮ ਕਰਦੇ ਆ। ਇਹਨਾਂ ਦਾ ਉੱਥੇ ਸ਼ਾਪ ਆ। ਇਹਨਾਂ ਨੂੰ ਇੱਕ ਥ੍ਰੈਟ ਕਾਲ ਆਈ ਸੀ ਗੋਲਡੀ ਢਿੱਲੋਂ ਦੇ ਨਾਂ ਤੋਂ। ਪਹਿਲਾਂ ਕਰੋੜ ਰੁਪਏ ਦੀ ਗੱਲ ਕੀਤੀ ਗਈ, ਲਾਸਟ 50 ਰੁਪਏ, 50 ਲੱਖ ਦੀ ਗੱਲ ਆ ਗਈ ਜੀ। 50 ਲੱਖ ਦੀ ਗੱਲ ਕਰਨ ਤੋਂ ਬਾਅਦ ਇਹਨਾਂ ਨੂੰ ਇੱਕ ਵੀਡੀਓ ਸ਼ੇਅਰ ਕੀਤੀ ਗਈ। ਵੀਡੀਓ ਸ਼ੇਅਰ ਕਰ ਜਦੋਂ ਇਨਵੈਸਟੀਗੇਸ਼ਨ ਜਾਰੀ ਹੋਈ, ਵੱਖ-ਵੱਖ ਪਹਿਲੂਆਂ ਤੋਂ ਅਸੀਂ ਚੈੱਕ ਕੀਤਾ ਗਿਆ। ਉਹ 'ਤੇ ਦੋ ਬੰਦੇ ਜਿਹੜੇ ਅੱਜ ਅਸੀਂ ਅਰੈਸਟ ਕੀਤੇ ਆ, ਉਹ 'ਚ ਯਾਦਵਿੰਦਰ ਸਿੰਘ ਉਰਫ ਯਾਦਾ ਤੇ ਸਵਰਨ ਸਿੰਘ ਉਰਫ ਜਿਹੜਾ ਸਨ ਆਫ ਬਲਵੀਰ ਸਿੰਘ ਆ ਜੀ, ਇਹ ਗ੍ਰਿਫਤਾਰ ਕੀਤੇ ਗਏ ਆ ਜੀ। ਇਹ ਗ੍ਰਿਫਤਾਰ ਕੀਤੇ ਪੀਸੀਏ ਸਕੂਲ ਆ ਤੁਹਾਡਾ ਉਸ ਰੋਡ ਦੇ ਉੱਤੋਂ। ਇਹਨਾਂ ਕੋਲ ਤਿੰਨ ਪਿਸਟਲ ਬਰਾਮਦ ਹੋਏ 32 ਬੋਰ ਦੇ ਜੀ। ਇਹਨਾਂ ਦੇ ਵੱਖ-ਵੱਖ ਪਹਿਲੂਆਂ ਤੋਂ ਚੈੱਕ ਕਰਨ ਤੇ ਇਹਨਾਂ ਦੇ ਨਾਲ ਜਿਹੜਾ ਹੈਗਾ ਸਵਰਨ ਸਿੰਘ, ਇਹਦਾ ਭਣੇਵਾਂ ਵਾ ਅਰਮਾਨ ਸਨ ਆਫ ਜਗਦੀਸ਼, ਇਹ ਆਸਟ੍ਰੇਲੀਆ ਦੇ ਵਿੱਚ ਹੈਗਾ ਜੀ। ਉਹ ਮੇਨ ਮਾਸਟਰਮਾਈਂਡ ਆ। ਉਹਦੀ ਤੇ ਅਰਮਾਨ ਦੀ ਗੱਲ ਹੋਈ। ਯਾਦਵਿੰਦਰ ਜਿਹੜਾ ਹੈਗਾ, ਇਹਦੇ ਭਰਾ ਦੀ ਉੱਥੇ ਕੋਠੀ ਬਣ ਰਹੀ, ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਸਵਰਨ ਨੇ ਯਾਦਵਿੰਦਰ ਨੂੰ ਨਾਲ ਰਲਾਇਆ ਤੇ ਯਾਦਵਿੰਦਰ ਹੀ ਆ ਜਿਹੜਾ ਉੱਥੇ ਉਹਦੇ ਰੇਲਵੇ ਸਟੇਸ਼ਨ ਕਾਰਨਰ ਤੋਂ ਨਾ ਇੱਕ ਵੀਡੀਓ ਬਣਾਉਂਦਾ ਤੇ ਵੀਡੀਓ ਦੇ ਵਿੱਚ ਮੂੰਹੋਂ ਥ੍ਰੈਟ ਦੇ ਰਿਹਾ ਵੀ ਮੈਂ ਨੁਕਸਾਨ ਕਰਨਾ, ਜੇ ਉਹ ਵਗੈਰਾ ਵਗੈਰਾ, ਜਿਵੇਂ ਉਹਨਾਂ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਹੁਣ ਤਿੰਨ ਪਿਸਟਲ ਬਰਾਮਦ ਹੋਏ ਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਜੀ।
ਤੇ ਦੋਵੇਂ ਕਿੱਥੋਂ ਦੇ ਰਹਿਣ ਵਾਲੇ ਸਰ?
ਹਾਂਜੀ।
ਕਿਹੜੇ ਪਿੰਡ ਦੇ ਆ?
ਇਹ ਹੈਗਾ ਜੀ ਜਿਹੜਾ ਯਾਦਵਿੰਦਰ ਸਿੰਘ ਹੈਗਾ ਜੀ, ਇਹ ਮੂਲੇ ਚੱਕ ਦਾ ਜੀ, ਤੇ ਜਿਹੜਾ ਸਵਰਨ ਸਿੰਘ ਇਹ ਕੈਰੋਂ ਵਾਲਾ ਦੋ। ਬਾਕੀ ਇੱਕ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਕਰਦੇ ਆ ਵੀ ਬੱਚਿਆਂ ਦੇ ਮਾਂ-ਬਾਪ ਆਪਣਾ ਖਿਆਲ ਆਪ ਰੱਖਣ ਥੋੜਾ ਜਿਹਾ। ਅਸੀਂ ਤਾਂ ਜੌਬ ਕਰ ਰਹੇ ਆ, ਸਾਡੀ ਡਿਊਟੀ ਆ, ਕੋਈ ਅਸੀਂ ਅਹਿਸਾਨ ਨਹੀਂ ਕਰਦੇ। ਅਸੀਂ ਤਾਂ ਆਪਣਾ ਵਰਕ ਕਰ ਰਹੇ ਆ, ਕਰਦੇ ਰਹਾਂਗੇ। ਹੁਣ ਸਵਰਨ ਸਿੰਘ 12 ਕਿੱਲੇ ਜ਼ਮੀਨ ਆ ਇਹਦੇ ਕੋਲ, ਚੰਗੀ ਭਲੀ ਰੋਟੀ ਖਾ ਰਿਹਾ, ਪਰ ਜਦੋਂ ਪੁੱਠੇ ਬੰਨੇ ਚੱਲਣਾ, ਮਾਂ-ਬਾਪ ਦੀ ਕੋਈ ਸਰਵਿਲੈਂਸ ਹੀ ਹੈ ਨਹੀਂ, ਰਾਤ ਕਿੱਥੇ ਗਏ ਬੱਚੇ, ਕੀ ਕਰਦੇ ਆ, ਤੇ ਜ਼ਿੰਮੇਵਾਰੀ ਬਾਅਦ ਚੋਂ ਆਪਣਾ ਪੱਲਾ ਝਾੜਦੇ ਆ ਆਪਾਂ। ਤੁਹਾਡੇ ਮਾਧਿਅਮ ਨਾਲ ਇਹੀ ਰਿਕੁਐਸਟ ਆ ਵੀ ਆਪਣੇ ਬੱਚਿਆਂ ਤੇ ਆਪ ਕੰਟਰੋਲ ਰੱਖੋ, ਬੱਚਿਆਂ ਨੂੰ ਸੁਪਰਵਿਜ਼ਨ ਰੱਖੋ, ਬੱਚਾ ਕੀ ਕਰਦਾ, ਉਹਨੂੰ ਕੌਣ ਮਿਲਣ ਆ ਰਿਹਾ।
ਅਸੀਂ ਤੁਹਾਡੇ ਨਾਲ ਆ, ਅਸੀਂ ਆਪਣਾ ਵਰਕ ਕਰਦੇ ਰਹਾਂਗੇ ਜੀ।
ਸਰ, ਅਮੂਮਨ ਦੇਖਣ ਚ ਆ ਰਿਹਾ ਲਗਾਤਾਰ ਜਿਹੜੇ ਇਨਸੀਡੈਂਟ ਆ ਰਹੇ, ਖਾਸ ਕਰਕੇ ਫਿਰੌਤੀਆਂ ਵਾਲੇ ਮਾਮਲੇ ਜਾਂ ਜਿਹੜੇ ਗੈਂਗਸਟਰਸ ਵਾਲੇ ਮਾਮਲੇ, ਉਹਦੇ ਚ ਜਿਹੜੇ ਨੇ 20 ਤੋਂ 25 ਸਾਲ ਦੇ ਜਿਹੜੇ ਯੰਗਸਟਰਸ ਨੇ, ਉਹੀ ਇਨਵੋਲਵ ਹੋ ਰਹੇ ਨੇ, ਉਹੀ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਪਏ ਨੇ।
ਤੁਹਾਡਾ ਕੁਐਸਚਨ ਬਹੁਤ ਵਧੀਆ ਜੀ। ਇਹਦਾ ਮੈਂ ਇੱਕੋ ਚੀਜ਼ ਦੱਸਾਂਗਾ, ਅਸੀਂ ਆਪਣਾ ਪਿਛੋਕੜ ਫੋਲ ਕੇ ਦੇਖ ਲਈਏ। ਇੰਨਾ ਡਰ ਹੁੰਦਾ ਸੀ, ਅਸੀਂ ਚਾਚੇ ਦੇ ਅੱਗੋਂ ਨਹੀਂ ਲੰਘਦੇ ਹੁੰਦੇ, ਠੀਕ ਹੈ ਜੀ। ਤੇ ਬਜ਼ੁਰਗ ਬਾਹਰ ਖਲੋਤਾ ਹੁੰਦਾ ਤੇ ਮੁੰਡਾ ਗੱਡੀ ਦੇ ਡੈਕ ਲਾ ਕੇ ਲਾਗੋਂ ਲੰਘ ਜਾਂਦਾ। ਜਿਹੜੀ ਇਸ ਉਮਰ ਹੁੰਦੀ ਆ, ਇਸ ਉਮਰ ਦੇ ਵਿੱਚ ਜਿਹੜਾ ਗਲਤ ਬੰਨੇ ਬਹੁਤ ਛੇਤੀ ਆਪਾਂ ਬੱਚਾ ਪੈ ਸਕਦਾ। ਉਹਨੂੰ ਸੁਪਰਵਾਈਜ਼ਰ ਕਰਨਾ, ਉਹਦਾ ਧਿਆਨ ਰੱਖਣਾ, ਉਹਨੂੰ ਗਾਈਡ ਕਰਨਾ, ਇਹ ਮਾਂ-ਬਾਪ ਦਾ ਵਾ। ਸਾਡਾ ਪ੍ਰੋਸੀਡਿੰਗ ਅਸੀਂ ਚੈੱਕ ਕਰਦੇ ਰਹਿਣਾ, ਉਹ ਤਾਂ ਸਾਡੀ ਡਿਊਟੀ ਪਾਰਟ ਆਫ ਜੌਬ ਆ, ਪਰ ਜਿਹੜੇ ਮਾਂ-ਬਾਪ ਦੀ ਜੌਬ ਸੀ ਉਹ ਆਪਾਂ ਛੱਡ ਗਏ ਆ। ਉਹਦੇ ਕਰਕੇ ਹੀ ਜਿਹੜੇ ਭਾਜੀ ਨੇ ਕੁਐਸਚਨ ਕੀਤਾ ਬਹੁਤ ਵਧੀਆ ਵੀ ਛੋਟੀ ਉਮਰ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਆ ਵੀ ਆ ਜਿਵੇਂ ਸੋਸ਼ਲ ਮੀਡੀਆ ਤੇ ਚੱਕਵੀਆਂ ਗੱਲਾਂ, ਚੱਕਵਾਂ ਸਿਸਟਮ, ਉਹਦੇ 'ਚ ਥੋੜਾ ਜਲਦੀ ਬਹਿਕ ਜਾਂਦੇ ਆ। ਮੈਂ ਫਿਰ ਉਹੀ ਗੱਲ ਕਰਾਂਗਾ, ਮਾਂ-ਬਾਪ ਮੋਬਾਈਲ ਲੈ ਕੇ ਦਿੱਤੇ ਆ ਤੇ ਗਾਹੇ ਬਗਾਹੇ ਉਹਨਾਂ ਦਾ ਮੋਬਾਈਲ ਹੀ ਚੈੱਕ ਕਰਦੇ ਰਹੋ, ਉਹਨੂੰ ਗਾਈਡ ਕਰੋ, ਬੇਟਾ ਆਹ ਚੀਜ਼ਾਂ ਨਹੀਂ ਹੈਗੀਆਂ। Thank you ਜੀ।